ਦੇ ਵਿੱਚੋਂ ਵਿਕਾਸ ਅਤੇ ਵਿੱਤ ਕਾਰਪੋਰੇਸ਼ਨ ਦੀ ਕਰਜ਼ਾ ਮੁਕਤੀ ਸਕੀਮ ਦੇ ਤਹਿਤ ਜੈਤੋ ਹਲਕੇ ਦੇ ਲਗਭਗ ਤੀਹ ਪਰਿਵਾਰਾਂ ਨੂੰ ਵੱਡੀ ਰਾਹਤ ਮਿਲੀ ਹੈ। ਇਹਨਾਂ ਪਰਿਵਾਰਾਂ ਦੇ ਲੱਖਾਂ ਰੁਪਏ ਦੇ ਕਰਜ਼ੇ ਮੁਆਫ ਕਰ ਦਿੱਤੇ ਗਏ ਨੇ, ਜਿਸ ਦੇ ਕਰਕੇ ਇਹ ਪਰਿਵਾਰ ਵੀ ਕਾਫੀ ਖੁਸ਼ ਨਜ਼ਰ ਆਏ।
ਇਹ ਪੰਜਾਬ ਅਨੁਸੂਚਿਤ ਜਾਤੀ ਭੋਂ ਵਿਕਾਸ ਵਿੱਤ ਕਾਰਪੋਰੇਸ਼ਨ ਵੱਲੋਂ ਦੋ ਹਜ਼ਾਰ ਤੀਹ ਤੱਕ ਜਿਹੜੇ ਜਿੰਨੇ ਕਰਜ਼ੇ ਲਏ ਗਏ ਸੀਗੇ, ਉਹਨਾਂ ਦੀ ਮਾਫੀ ਦਿੱਤੀ ਗਈ ਹੈ ਅਨੁਸੂਚਿਤ ਜਾਤੀਆਂ ਵਰਗ ਦੇ ਜਿਹੜੇ ਲੋਕ ਆ। ਸੋ ਸਰਕਾਰ ਨੇ ਬਹੁਤ ਚੀਜ਼ਾਂ ਨਹੀਂ ਸੀ ਕਹੀਆਂ ਤੇ ਪਿਛਲੀਆਂ ਸਰਕਾਰਾਂ ਨੇ ਬਹੁਤ ਵਾਰ ਕਿਹਾ ਸੀ ਅਸੀਂ ਕਰਜ਼ਾ ਮਾਫੀ ਕਰਾਂਗੇ, ਅਸੀਂ ਐਂ ਕਰਾਂਗੇ। ਸੋ ਕੱਲੀ ਪੰਜਾਬ ਮਾਨ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਿਹਨੇ ਸੱਚੀ ਮੁੱਚੀ ਇਹ ਕਰਕੇ ਦਰਸਾਇਆ, ਦੱਸਿਆ ਲੋਕਾਂ ਨੂੰ। ਸੋ ਇਸ ਤੋਂ ਇਹ ਸਿੱਧੇ ਤੌਰ ਤੇ ਜਿਹੜਾ ਪਤਾ ਲੱਗਦਾ ਵੀ ਜਿਹੜੀ ਘੱਟ ਗਿਣਤੀਆਂ ਜਾਂ ਅਨੁਸੂਚਿਤ ਜਾਤੀਆਂ, ਉਹਨਾਂ ਵਾਸਤੇ ਸਰਕਾਰ ਜਿਹੜੀ ਹਮੇਸ਼ਾ ਸੋਚਦੀ। ਅਸੀਂ ਬਹੁਤ ਚੀਜ਼ਾਂ ਇਹੋ ਜਿਹੀਆਂ ਸੀ ਜਿਹੜੀਆਂ ਮੈਨੀਫੈਸਟੋ 'ਚ ਨਹੀਂ ਸੀਗੀਆਂ, ਅਸੀਂ ਕੀਤੀਆਂ, ਚਾਹੇ ਉਹ ਟੋਲ ਪਲਾਜ਼ੇ ਹੋਣ, ਚਾਹੇ ਉਹ ਐਸ ਐਸ ਐਫ ਹੋਵੇ, ਬਹੁਤ ਚੀਜ਼ਾਂ ਸੀ ਇਹੋ ਜਿਹੀਆਂ। ਸੋ ਕਹਿਣ ਦਾ ਮਤਲਬ ਸਰਕਾਰ ਹਮੇਸ਼ਾ ਲੋਕਾਂ ਵਾਸਤੇ ਕੰਮ ਕਰਦੀ ਆ। ਇਹ ਨਹੀਂ ਸੋਚਿਆ ਜਾਂਦਾ ਵੀ ਅਸੀਂ ਗਰੰਟੀਆਂ ਕਿਹੜੀਆਂ ਕੀਤੀਆਂ ਸੀ, ਵਾਅਦੇ ਕਿਹੜੇ ਕੀਤੇ ਸੀ। ਜਿਹੜੀਆਂ ਗਰੰਟੀਆਂ ਅਸੀਂ ਦਿੱਤੀਆਂ ਸੀ ਉਹ ਤਾਂ ਅਸੀਂ ਪੂਰੀਆਂ ਕਰਨੀਆਂ ਹੀ ਕਰਨੀਆਂ ਕਿਸੇ ਵੀ ਹਾਲਾਤਾਂ 'ਚ, ਤੇ ਪਰ ਜਿਹੜੀਆਂ ਚੀਜ਼ਾਂ ਅਸੀਂ ਨਹੀਂ ਕਹੀਆਂ ਉਹ ਵੀ ਕਰ ਰਹੇ ਹਾਂ, ਕਿਉਂਕਿ ਨਹੀਂ ਤਾਂ ਸਰਕਾਰ ਕਹਿ ਦਿੰਦੀ ਆ ਵੀ ਅਸੀਂ ਇੰਨੀਆਂ ਗੱਲਾਂ ਹੀ ਕਹੀਆਂ ਸੀਗੀਆਂ, ਉਹ ਅਸੀਂ ਪੂਰੀਆਂ ਕਰਤੀਆਂ, ਹੋਰ ਅਸੀਂ ਕਹੀਆਂ ਨਹੀਂ ਗੀਆਂ। ਬਟ ਇਹ ਪੰਜਾਬ ਸਰਕਾਰ ਆ, ਮਾਨ ਸਰਕਾਰ ਆ, ਜਿਸ ਤਰੀਕੇ ਨਾਲ ਵੀ ਪੰਜਾਬ ਨੂੰ ਖੁਸ਼ਹਾਲ ਬਣਾਇਆ ਜਾ ਸਕਦਾ, ਰੰਗਲਾ ਬਣਾਇਆ ਜਾ ਸਕਦਾ, ਉਸ ਲਈ ਹਮੇਸ਼ਾ ਕੰਮ ਕਰਦੀ। ਇਹ ਅੱਜ ਤਕਰੀਬਨ ਤੀਹ ਜਣੇ ਆ ਜਿਨ੍ਹਾਂ ਨੂੰ ਇਸ ਦਾ ਲਾਭ ਮਿਲ ਰਿਹਾ, ਤਕਰੀਬਨ ਪੰਜਾਹ ਲੱਖ ਦੇ ਕਰੀਬ ਜਿਹੜਾ ਕਰਜ਼ਾ ਮਾਫੀ।
ਜੈਤੋ ਹਲਕੇ ਕਿੰਨੇ ਬੰਦੇ ਆਏ ਜੀ?
ਟੋਟਲ ਤੀਹ ਜਣੇ ਜੀ।
ਠੀਕ ਹੈ ਜੀ। ਤੇ ਆਉਣ ਵਾਲੇ ਡੇਢ ਸਾਲ ਵਿੱਚ ਸਰਕਾਰ ਹੋਰ ਕੀ ਕੀ ਨਵੀਆਂ ਸਹੂਲਤਾਂ ਲੈ ਕੇ ਆਈ?
ਵੇਖੋ, ਸਾਰਿਆਂ ਤੋਂ ਵੱਡੀ ਸਹੂਲਤ ਹੁਣੇ ਸਰਕਾਰ ਨੇ ਅਨਾਉਂਸ ਕੀਤੀ ਹੈ, ਦਸ ਲੱਖ ਰੁਪਏ ਦਾ ਜਿਹੜਾ ਇਲਾਜ ਦਾ ਕਾਰਡ ਬਣਾਇਆ ਜਾਊਗਾ, ਉਹ ਆਧਾਰ ਕਾਰਡ ਤੇ ਨਿਰਭਰ ਹੋਊਗਾ। ਵੱਡੀ ਗੱਲ ਇਹ ਵੇਖੋ, ਇਹਦੇ ਵਿੱਚ ਇਹ ਆ ਵੀ ਸਾਰਿਆਂ ਵਾਸਤੇ ਆ, ਕੋਈ ਆਏ ਨੀ ਗਾ ਵੀ ਉਹਨੂੰ ਕੈਟਰਗਾਈ ਕੈਟਰਾਈਜ਼ ਕੀਤਾ ਗਿਆ ਵੀ ਕੈਟਾਗਰੀ ਦੇ ਹਿਸਾਬ ਨਾਲ ਕੀਤਾ ਗਿਆ ਜਾਂ ਆਮਦਨ ਦੇ ਹਿਸਾਬ ਨਾਲ ਕੀਤਾ ਗਿਆ। ਹਾਲੇ ਤੱਕ ਉਹ ਸਾਰਿਆਂ ਦੇ ਲਈ ਆ, ਜਿਹੜਾ ਕਿ ਅਕਤੂਬਰ ਦੇ ਵਿੱਚ ਬਣਨ ਲੱਗ ਜੂਗਾ। ਮੇਰੇ ਹਿਸਾਬ ਨਾਲ ਹੁਣ ਤੱਕ ਦਾ ਇਹ ਸਾਰਿਆਂ ਤੋਂ ਵੱਡਾ ਫੈਸਲਾ ਵੀ ਕਿਸੇ ਵੀ ਬੰਦੇ ਨੂੰ ਜੇ ਇਲਾਜ ਕਰਾਉਣਾ ਤਾਂ ਉਹਦੇ ਕੋਲ ਦਸ ਲੱਖ ਦਾ ਕਾਰਡ। ਸੋ ਇਹ ਬਹੁਤ ਵੱਡਾ ਕਦਮ ਆ ਪੰਜਾਬ ਸਰਕਾਰ ਦਾ।
ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਵੀ ਇਹ ਕਰਜ਼ਾ ਮਾਫ ਕੀਤਾ।
ਜੀ
ਆਉਣ ਵਾਲੀਆਂ ਪਹਿਲੀਆਂ ਸਰਕਾਰਾਂ ਨੇ ਕਿਸੇ ਨੇ ਵੀ ਇਹ ਸੁਣਵਾਈ ਨਹੀਂ ਹੋਈ।
ਜੀ।
ਦਸ ਸਾਲ ਤੋਂ ਮੇਰਾ ਕਰਜ਼ਾ ਪੈਂਡਿੰਗ ਪਿਆ ਸੀ ਜੀ।
ਆ ਕਿੰਨਾ ਕਰਜ਼ਾ ਸੀ ਤੁਹਾਡੇ ਸਿਰ ਜੀ?
ਮੇਰਾ ਇੱਕ ਅੱਸੀ ਦਾ ਸੀ ਜੀ, ਇੱਕ ਲੱਖ ਅੱਸੀ ਹਜ਼ਾਰ ਦਾ ਕਰਜ਼ਾ ਸੀ।
ਠੀਕ ਹੈ, ਸਾਰੇ ਦਾ ਸਾਰਾ ਮਾਫ ਹੋ ਗਿਆ ਜੀ?
ਹਾਂਜੀ, ਸਾਰੇ ਦਾ ਸਾਰਾ।
ਤਹਿ ਦਿਲੋਂ ਧੰਨਵਾਦ ਕਰਦਾ ਜੀ ਮਾਨ ਸਰਕਾਰ ਦਾ, ਬਾਕੀ ਐਮਐਲਏ ਸਾਹਿਬ ਦਾ, ਵੀਰ ਜੀ ਦਾ, ਸਾਰੇ ਲੀਡਰਸ਼ਿਪ ਦਾ।
ਜੀ
ਉਹ ਸਰਕਾਰਾਂ ਨੇ ਕਿਹਾ ਮਾਫ ਕਰਾਂਗੇ ਪਰ ਨਹੀਂ ਕੀਤੇ, ਇਹਨਾਂ ਨੇ ਕਰਤੇ ਜੀ। ਅੱਜ ਸਾਡੇ ਕੋਲ ਸਬੂਤ ਵੀ ਹੈ ਜੀ, ਸਰਟੀਫਿਕੇਟ ਹੈਗੇ।
ਜੀ। ਅੱਛਾ, ਕਿੰਨਾ ਕਰਜ਼ਾ ਸੀ ਤੁਹਾਡੇ ਸਿਰ ਜੀ?
ਮੇਰੇ ਸਿਰ ਪਚਾਨਵੇਂ ਹਜ਼ਾਰ ਰੁਪਏ ਸੀ।
ਠੀਕ ਹੈ।